ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ ਗਿੱਲ, ਪ੍ਰਧਾਨ ਅਤੇ ਸਰਪ੍ਰਸਤ, ਲੋਕ ਭਲਾਈ ਯੁਵਾ ਦਲ ਚੈਰੀਟੇਬਲ ਸੁਸਾਇਟੀ। ਸੋ ਕਲਯੁਗ ਕੇ ਅਵਤਾਰ, ਦੀਨ ਦੁਖੀਆਂ ਦੇ ਸਹਾਰਾ, ਗਰੀਬਾਂ ਦੇ ਮਸੀਹਾ, ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਜਗਤ ਗੁਰੂ ਦੇ ਰੂਪ ਤੋਂ ਪੂਰਾ ਸੰਸਾਰ ਉਹਨਾਂ ਨੂੰ ਪੂਜਦਾ, ਯਾਦ ਕਰਦਾ, ਆਰਾਧਨਾ ਕਰਦਾ, ਉਹਨਾਂ ਦਾ ਵਿਵਾਹ ਪੁਰਬ ਬਟਾਲਾ ਸ਼ਹਿਰ ਦੀ ਪਵਿੱਤਰ ਧਰਤੀ ਦੇ ਉੱਤੇ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ। ਇਸ ਵਾਰ ਵੀ 537ਵਾਂ ਵਿਵਾਹ ਪੁਰਬ ਬਟਾਲਾ ਸ਼ਹਿਰ ਦੀ ਧਰਤੀ ਦੇ ਉੱਤੇ ਪੂਰੀ ਸਿੱਖ ਜਗਤ, ਪੂਰਾ ਸੰਸਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਣ ਜਾ ਰਿਹਾ, ਜੋ ਇਸ ਵਿਵਾਹ ਪੁਰਬ ਤੇ ਲੱਖਾਂ ਦੇ ਕਰੀਬ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈ ਕੇ, ਆਪਣੇ ਜੀਵਨ ਨੂੰ ਸਫਲ ਬਣਾ ਕੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਇਸ ਵਿਵਾਹ ਪੁਰਬ ਦੀ ਪੂਰੇ ਸੰਸਾਰ ਦੇ ਵਿੱਚ ਵਸਦੀ ਸੰਗਤ ਨੂੰ, ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਨੂੰ ਪਿਆਰ ਕਰਨ ਵਾਲੀ ਸੰਗਤ ਨੂੰ ਦਾਸ ਸਰਬਜੀਤ ਸਿੰਘ ਗਿੱਲ ਤੇ ਸਮੁੱਚੀ ਲੋਕ ਭਲਾਈ ਯੁਵਾ ਦਲ ਦੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦੇ ਆ। ਨਾਲ ਹੀ ਸੰਗਤ ਨੂੰ ਇੱਕ ਛੋਟਾ ਜਿਹਾ ਮੈਸੇਜ ਜੋ ਸਾਡੀ ਸਮੁੱਚੀ ਟੀਮ ਵੱਲੋਂ, ਉਹ ਵੀ ਦੇਣਾ ਜ਼ਰੂਰ ਸੰਭਵ ਸਮਝਦੇ ਆ ਕਿ ਇਸ ਵਿਵਾਹ ਪੁਰਬ ਤੇ ਜੋ ਸਾਡੇ ਨੌਜਵਾਨ ਬੱਚੇ ਤੇ ਬੱਚੀਆਂ ਨੇ, ਜਿਹੜੇ ਕਿ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਦੇ ਮਾਤਾ-ਪਿਤਾ ਨੂੰ ਉਹਨਾਂ ਨੂੰ ਸੁਚੇਤ ਕਰਕੇ, ਗਾਈਡ ਕਰਕੇ ਇਸ ਵਿਵਾਹ ਪੁਰਬ ਦੇ ਵਿੱਚ ਭੇਜਣਾ ਚਾਹੀਦਾ, ਕਿਉਂਕਿ ਇਹ ਇੱਕ ਐਸਾ ਜੋੜ ਮੇਲ ਹੈ ਜਿਹਦੇ ਵਿੱਚ ਅਸੀਂ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈਣ ਜਾਂਦੇ ਹਾਂ ਤੇ ਖੁਸ਼ੀਆਂ ਹੀ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਸੰਗਤ ਦੇ ਰੂਪ ਦੇ ਵਿੱਚ ਬਣ ਕੇ, ਸੰਗਤ ਦੇ ਰੂਪ 'ਚ ਬਣ ਕੇ ਜਾਣਾ ਚਾਹੀਦਾ, ਤਾਂ ਜੋ ਆਪਣੇ ਬੱਚਿਆਂ ਨੂੰ ਵਰਜਿਤ ਕਰਕੇ ਐਸੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਹੁੱਲੜਬਾਜ਼ੀ ਕਰਕੇ ਟਰੈਕਟਰ ਚਲਾਉਣਾ, ਮੋਟਰਸਾਈਕਲ ਚਲਾਉਣੇ, ਹਾਰਨ ਮਾਰਨੇ, ਇੱਦਾਂ ਦੀਆਂ ਹਰਕਤਾਂ ਕਰਕੇ ਇਹ ਜੋ ਖੁਸ਼ਹਾਲੀ ਵਾਲਾ ਪੁਰਬ ਹੈ, ਇਹਨੂੰ ਕਿਸੇ ਘਟਨਾਵਾਂ ਵਾਲੇ ਪਾਸੇ ਲੈ ਕੇ ਜਾਣਾ, ਇਹ ਇੱਕ ਬਹੁਤ ਵੱਡੀ ਮੂਰਖਤਾਈ ਆ। ਤੇ ਇਹ ਜੋ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਜ਼ਰੂਰ ਸਮਝਾ ਕੇ ਮੇਲੇ ਦੇ ਵਿੱਚ ਭੇਜ ਕੇ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਲਾਸਟ ਸ਼ਬਦਾਂ ਦੇ ਵਿੱਚ ਦੁਬਾਰਾ ਫੇਰ ਪੂਰੇ ਸੰਸਾਰ ਦੇ ਵਿੱਚ ਵਸਦੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਇਸ ਵਿਵਾਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।